ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE ਤੋਂ। ਅੱਜ ਦੇ ਜਿਹੜੇ ਆਪਾਂ ਸੂਟ ਲੈ ਕੇ ਆਏ ਆਪਣੀਆਂ ਭੈਣਾਂ ਲਈ ਰਹਿਣਗੇ ਜੀ ਪ੍ਰਿੰਟਿੰਗ ਸੂਟ, ਆਲ ਓਵਰ ਸੂਟ ਹੈਗੇ ਨੇ। ਸਾਰੇ ਸੂਟ ਤਕਰੀਬਨ ਅੱਜ ਆਪਾਂ ਆਲ ਓਵਰ ਹੀ ਦਿਖਾਵਾਂਗੇ ਤੇ ਵਿਦ ਦੁਪੱਟਾ ਸੂਟ ਹੈਗੇ ਨੇ। ਥੋੜੇ ਸੂਟ ਸਾਡੇ ਜਾਣੇ ਨੇ ਜੀ, ਤਿਆਰ ਹੋ ਕੇ ਚੱਲੇ ਨੇ ਤੇ ਜਿਨ੍ਹਾਂ ਦੇ ਨਾਲ ਆਪਾਂ ਨੇ ਟਾਈ ਡਾਈ ਦੁਪੱਟੇ ਤਿਆਰ ਕਰਵਾਏ ਹੋਏ ਹੈਗੇ ਨੇ। ਤੇ ਵੈਸੇ ਤੁਸੀਂ ਵਿਦਆਊਟ ਦੁਪੱਟਾ ਸੂਟ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਦੁਪੱਟੇ ਡਾਈ ਕਰਾਉਣੇ ਨੇ, ਉਹ ਤੁਸੀਂ ਡਾਈ ਵੀ ਕਰਾ ਸਕਦੇ ਹੋ ਜੀ। ਤੇ ਸਭ ਤੋਂ ਪਹਿਲਾਂ ਜੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਭੈਣਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਸਭ ਤੋਂ ਪਹਿਲਾਂ ਤੁਸੀਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਕਿ ਆਪਣੀਆਂ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀ ਹੋਵੇ ਜੀ। ਲਓ ਜੀ, ਸਭ ਤੋਂ ਪਹਿਲਾਂ ਅੱਜ ਦਾ ਆਪਾਂ ਸੂਟ ਦਿਖਾਉਣੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਸੂਟ ਰਹੂਗਾ ਤੇ ਇਹਦਾ ਜਿਹੜਾ ਸਟੱਫ ਹੈਗਾ ਜੀ, ਉਹ ਰਹੂਗਾ ਜੀ ਕਰੇਪ ਦੇ ਉੱਪਰ ਤੇ ਇਹਦਾ ਜਿਹੜਾ ਦੁਪੱਟੇ ਆਪਾਂ ਨੇ ਡਾਈ ਕਰਾਏ ਨੇ ਨਾਲ, ਉਹ ਰਹਿਣਗੇ ਜੀ ਸੈਮੀ ਚਿਨੌਨ ਦੇ ਉੱਪਰ। ਜਿਵੇਂ ਕਿ ਸੂਟ ਦੇ ਵਿੱਚ ਸ਼ਾਈਨ ਹੁੰਦੀ ਹੈ ਤੇ ਦੁਪੱਟੇ ਦੇ ਵਿੱਚ ਵੀ ਚਿਨੌਨ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਸ਼ਾਈਨ ਹੁੰਦੀ ਹੈ ਤੇ ਇਹਨੂੰ ਆਪਾਂ ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ ਜੀ। ਦੇਖੋ ਤੁਸੀਂ, ਇਹ ਨਾ ਵਰਕ ਤੋਂ, ਜਿਵੇਂ ਆਪਾਂ ਵਰਕ ਕਰਵਾਉਣੇ ਆ, ਉਹ ਚੀਜ਼ਾਂ ਤੋਂ ਥੋੜੀਆਂ ਹਟ ਕੇ ਚੀਜ਼ਾਂ ਹੈਗੀਆਂ ਨੇ ਤੇ ਜਿਵੇਂ ਆਪਾਂ ਡੇਲੀ ਵੀਅਰ ਲਈ ਇਹ ਸੂਟ ਨੂੰ ਕਰ ਸਕਦੇ ਹਾਂ, ਜਿਵੇਂ ਆਪਾਂ ਨੇ ਰੂਟੀਨ ਵੀਅਰ ਸੂਟ ਕਰਨਾ ਤਾਂ ਇਹਨੂੰ ਸੂਟ ਨੂੰ ਬਣਾ ਸਕਦੇ ਹਾਂ। ਤੁਸੀਂ ਪਾਰਟੀ ਵੀਅਰ ਵੀ ਇਹਨੂੰ ਬਣਾ ਸਕਦੇ ਹੋ। ਜਿਵੇਂ ਕਿ ਅੱਜ ਕੱਲ੍ਹ ਸਟਿਚਿੰਗ ਬਹੁਤ ਹੀ ਜ਼ਿਆਦਾ ਯੂਨੀਕ ਜਿਹੀਆਂ ਸਟਿਚਿੰਗ ਹੁੰਦੀਆਂ ਨੇ ਤੇ ਤੁਸੀਂ ਆਪਣੀ ਸਟਿਚਿੰਗ ਨੂੰ ਫੈਂਸੀ ਲੁੱਕ ਦੇ ਕੇ ਇਹਨੂੰ ਤੁਸੀਂ ਪਾਰਟੀ ਵੀਅਰ ਸੂਟ ਬਣਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਇਹਦੇ ਬਹੁਤ ਹੀ ਫਿਟਿੰਗ ਤੇ ਇਹਨਾਂ ਦੀ ਫਿਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਇਸ ਸਟੱਫ ਦੀ। ਦੇਖੋ ਤੁਸੀਂ, ਪ੍ਰਿੰਟਿੰਗ ਐਡੀ ਸੋਹਣੀ ਬਣੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਲੱਗਦੇ ਨੇ। ਤੇ ਜਿਹੜੇ ਇਹਨਾਂ ਦੇ ਦੁਪੱਟੇ ਹੈਗੇ ਨੇ, ਉਹ ਅਜੇ ਲੈਸਿਸ ਦੇ ਇਹਨਾਂ ਨੂੰ ਫਿਨਿਸ਼ਿੰਗ ਹੋਣ ਲਈ ਜਾਣਾ ਹੈ। ਤੇ ਜਿਵੇਂ ਇਹਦੀ ਪ੍ਰਿੰਟਿੰਗ ਹੈਗੀ ਹੈ ਜੀ, ਇਹ ਫਰੋਜੀ ਕਲਰ ਦੀ, ਇਹਦੇ ਨਾਲ ਦੀ ਹੀ ਆਪਾਂ ਨੇ ਔਰਗੈਂਜਾ ਲੈਸ ਆਪਾਂ ਨੇ ਇਹਨੂੰ ਦੁਪੱਟੇ ਨੂੰ ਫਿਨਿਸ਼ਿੰਗ ਕਰਵਾਉਣਾ। ਇੱਥੇ ਲੈਸਿਸ ਵੀ ਹੈਗੀਆਂ ਨੇ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਨਾਲ। ਜਿਵੇਂ ਇਹ ਦੇਖੋ ਜੀ, ਇਹ ਆਪਾਂ ਨੇ ਇਹਦੀ ਲੈਸਿਸ ਦੇਣੀ ਹੈ, ਫਿਨਿਸ਼ਿੰਗ ਹੋਣ ਲਈ ਜਾਊਗੀ। ਇਹ ਦੇਖੋ, ਤੇ ਇਹ ਦੁਪੱਟੇ ਦੇ ਉੱਪਰ ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਦੁਪੱਟੇ ਤਿਆਰ ਹੁੰਦੇ ਨੇ ਜੀ ਤੇ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਹੈਗੇ ਨੇ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਸਟੱਫ ਵੀ ਇਹਦਾ ਬਹੁਤ ਹੀ ਜ਼ਿਆਦਾ ਨਾਈਸ ਹੈਗਾ ਜੀ। ਤੇ ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਸੂਟ ਲੈਣੇ ਹੋਏ, ਬਾਈ ਕਰਨੇ ਹੋਏ, ਉਹ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸਾਨੂੰ, ਮੇਰਾ WhatsApp number ਨਾਲ ਹੀ ਸਕਰੀਨ ਤੇ ਸ਼ੋ ਹੋਊਗਾ ਜੀ, ਉੱਥੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਆਪਣੇ ਸੂਟ ਤੁਸੀਂ ਹੋਲਡ ਕਰਵਾ ਲਿਓ। ਇਹ ਦੇਖੋ ਜੀ, ਇਹਦੇ 'ਚ ਆਪਣੇ ਕੋਲ ਹੈਗੇ ਨੇ ਜੀ ਚਾਰ ਚਾਰ ਕਲਰ ਤੇ ਆਪਾਂ ਚਾਰੇ ਤੁਹਾਨੂੰ ਇੱਥੇ ਡਿਸਪਲੇ ਕਰ ਦਿੰਨੇ ਆ ਜੀ। ਤੇ ਪਹਿਲਾ ਕਲਰ ਇਹ ਰਿਹਾ ਯੈਲੋ। ਇਹ ਕਲਰ ਆਪਣਾ ਬਹੁਤ ਹੀ ਜ਼ਿਆਦਾ ਫੇਮਸ ਰਿਹਾ ਜੀ, ਬਹੁਤ ਹੀ ਜ਼ਿਆਦਾ ਇਹਦੇ ਸੂਟ ਆਪਾਂ ਇਹਦੇ ਨਾਲ ਦੇ ਸੇਲ ਕਰਤੇ ਨੇ ਤੇ ਬਹੁਤ ਹੀ ਜ਼ਿਆਦਾ ਡਿਮਾਂਡ 'ਚ ਰਿਹਾ ਇਹ ਕਲਰ, ਨਿਊ ਜਿਹਾ ਹੈਗਾ। ਤੇ ਅਗਲਾ ਸੂਟ ਹੈਗਾ ਜੀ, ਇਹਦਾ ਕਲਰ ਇਹ ਰਿਹਾ ਮਾਊਸ ਕਲਰ।
ਇਹ ਇਹਦਾ ਹੈਗਾ ਜੀ ਮਾਊਸ ਕਲਰ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਇਹਦੀ ਵੀ ਸੂਟ ਦੀ ਲੱਗਦੀ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਟਾਈ ਡਾਈ ਦੁਪੱਟੇ ਹੋਏ ਹੋਏ ਨੇ, ਉਹ ਆਪਾਂ ਨੇ ਸਿੰਗਲ ਕਲਰ ਦਾ ਰਖਵਾਇਆ ਤੇ ਇਹ ਸਾਰੇ ਦੁਪੱਟੇ ਟਾਈ ਡਾਈ ਰਹਿਣਗੇ ਜੀ। ਇਹ ਸੈਮੀ ਚਨੌਨ ਦਾ ਦੁਪੱਟਾ ਹੈਗਾ ਜੀ। ਸੈਮੀ ਚਨੌਨ ਦਾ ਤੁਸੀਂ ਦੁਪੱਟਾ ਕਰਵਾਓਗੇ ਤਾਂ ਰੇਟ ਥੋੜਾ ਘਟ ਜਾਂਦਾ, ਜਿਵੇਂ ਤੁਸੀਂ ਪਿਓਰ ਦੇ ਉੱਪਰ ਜਾਓਗੇ ਤਾਂ ਰੇਟ ਵੱਧ ਜਾਂਦਾ ਜੀ ਸੂਟ ਦਾ। ਅਗਲਾ ਹੈਗਾ ਜੀ ਕਲਰ, ਦੇਖੋ ਤੁਸੀਂ ਕਿੱਡਾ ਸੋਹਣਾ ਕਲਰ ਹੈ ਤੇ ਪਿੰਕ ਤੇ ਨੇਵੀ ਬਲੂ ਦਾ ਕਲਰ ਹੈਗਾ ਤੇ ਇਹਦੇ ਨਾਲ ਵੀ ਟਾਈ ਡਾਈ ਦਾ ਦੁਪੱਟਾ ਹੈਗਾ ਜੀ। ਇਹ ਦੇਖੋ ਤੁਸੀਂ, ਅਲੱਗ-ਅਲੱਗ ਤਰ੍ਹਾਂ ਦੀ ਆਪਾਂ ਨੇ ਟਾਈ ਡਾਈ ਕਰਵਾਈ ਹੋਈ ਹੈ, ਕਿਸੇ ਤੇ ਕਿਵੇਂ ਦਾ ਡਿਜ਼ਾਈਨਿੰਗ ਕਰਵਾਇਆ ਹੈ, ਕਿਸੇ ਤੇ ਕਿਵੇਂ ਦਾ। ਜਿਵੇਂ ਦੀ ਪ੍ਰਿੰਟਿੰਗ ਹੈਗੀ ਹੈ ਇਹਦੇ ਵਿੱਚ, ਜਿਵੇਂ ਇਹਦੇ ਵਿੱਚ ਹੁਣ ਪਿੰਕ ਫਲਾਵਰ ਬਣਿਆ ਹੈ ਤਾਂ ਇਹਦੇ ਨਾਲ ਆਪਾਂ ਪਿੰਕ ਲੈਸ ਦੀ ਫਿਨਿਸ਼ਿੰਗ ਕਰਾਂਗੇ ਜੀ ਦੁਪੱਟੇ ਨੂੰ। ਅਗਲਾ ਹੈਗਾ ਜੀ ਆਪਣੇ ਕੋਲ ਫਰੋਜੀ ਜਿਹਾ ਇਹਦਾ ਕਲਰ ਆਉਂਦਾ। ਇਹ ਦੇਖੋ, ਜਿਵੇਂ ਦਾ ਤੁਹਾਨੂੰ ਵੀਡੀਓਜ਼ ਵਿੱਚ ਸਾਰੇ ਕਲਰ ਸ਼ੋ ਹੁੰਦੇ ਨੇ ਜੀ, ਸੇਮ ਇਹੀ ਕਲਰ ਹੈਗੇ ਨੇ ਆਪਣੇ, ਕੋਈ ਫਰਕ ਨਹੀਂ ਆਉਂਦਾ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਸੂਟ ਹੈਗੇ ਨੇ। ਇਹ ਤਾਂ ਰਹੇ ਜੀ ਆਪਣੇ ਇਹਦੇ ਸਭ ਤੋਂ ਫਸਟ ਵਾਲੇ ਸੂਟ ਦੇ ਕਲਰ। ਤੇ ਇੱਕ ਆਪਣੇ ਕੋਲ ਸਟੱਫ ਆਇਆ ਜੀ ਸ਼ਟਨ ਦੇ ਉੱਪਰ, ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ। ਨੇਵੀ ਬਲੂ ਕਲਰ ਹੈਗਾ ਇਹਦਾ ਵੀ। ਇਹ ਦੇਖੋ ਤੁਸੀਂ ਕਿੱਡੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੇ ਵਿੱਚ। ਤੁਸੀਂ ਟਾਈ ਡਾਈ ਦੁਪੱਟਾ ਕਰਾ ਸਕਦੇ ਹੋ, ਜਿਵੇਂ ਕਿ ਇਹਦੇ ਵਿੱਚ ਇਹ ਹੋ ਗਿਆ ਬਰਾਊਨ ਜਿਹਾ ਕਲਰ ਹੋ ਗਿਆ ਤੇ ਰਾਣੀ ਸ਼ੇਡ ਹੋ ਗਿਆ, ਲਾਈਟ ਪਿੰਕ ਹੋ ਗਿਆ, ਸਕਿਨ ਹੋ ਗਿਆ। ਇਹ ਤੁਸੀਂ ਕਲਰ ਪਵਾ ਕੇ ਦੁਪੱਟਾ ਡਾਈ ਕਰਵਾ ਸਕਦੇ ਹੋ ਜੀ। ਤੇ ਇਹਨਾਂ ਨੂੰ ਜਿਵੇਂ ਤੁਸੀਂ ਅਲੱਗ ਜਿਹੀ ਲੁੱਕ ਦੇ ਕੇ ਸੂਟ ਨੂੰ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਜੀ। ਤੇ ਇਹਦਾ ਇੱਕ ਕਲਰ ਹੈਗਾ ਜੀ ਆਪਣੇ ਕੋਲ ਇਹ ਕਿਸੇ ਦਾ ਰੈਡੀ ਹੋ ਕੇ ਚੱਲਿਆ, ਆਪਾਂ ਇਹਦਾ ਤੁਹਾਨੂੰ ਦੁਪੱਟਾ ਦਿਖਾਉਣੇ ਆ ਡਿਸਪਲੇ ਕਰਕੇ। ਤੇ ਇਹ ਹੈਗਾ ਜੀ ਅਗਲਾ ਕਲਰ ਇਹਦਾ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਹੈਗੇ ਨੇ, ਸਾਰੇ ਸੂਟਾਂ ਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ। ਜਿਵੇਂ ਕਿ ਆਪਣੀ ਇਹੀ ਉਹ ਹੁੰਦੀ ਹੈ ਜੀ ਕੋਸ਼ਿਸ਼ ਕਿ ਆਪਾਂ ਨੇ ਅਲੱਗ ਜਿਹੀ ਤੇ ਯੂਨੀਕ ਜਿਹੀ ਚੀਜ਼ ਆਪਣੀਆਂ ਭੈਣਾਂ ਲਈ ਲੈ ਕੇ ਆਈਏ। ਤੇ ਇਹਦਾ ਸਟੱਫ ਦੇਖੋ ਜੀ, ਕਿੰਨੀ ਸ਼ਾਈਨ ਵਾਲਾ ਇਹਦਾ ਸਟੱਫ ਹੈਗਾ। ਤੇ ਇਹ ਵੀ ਨਹੀਂ ਹੈਗਾ ਕਿ ਸੂਟ ਬਹੁਤ ਹੀ ਜ਼ਿਆਦਾ ਹੈਵੀ weight ਦੇ ਹੈਗੇ ਨੇ, ਬਹੁਤ ਹੀ ਲਾਈਟ weight ਇਹਦਾ ਸਟੱਫ ਹੈਗਾ ਜੀ। ਇਹ ਦੇਖੋ, ਇਹਦਾ ਦੁਪੱਟਾ ਬਣਿਆ ਹੋਇਆ, ਪਿਓਰ ਔਰਗੈਂਜਾ ਦਾ ਦੁਪੱਟਾ ਰਹੂਗਾ ਜੀ। ਆਪਾਂ ਨੇ ਇਹਦਾ ਦੁਪੱਟਾ ਬੇਸ ਕਲਰ ਰੱਖਿਆ ਜੀ ਤੇ ਜਿਹੜੇ ਇਹਦੇ ਲੜ ਹੈਗੇ ਨੇ ਉਹ ਆਪਾਂ ਨੇ ਟਾਈ ਡਾਈ ਕਰਵਾਏ ਨੇ। ਇਹਦੇ ਨਾਲ ਵੀ ਲੈਸ ਦੀ ਫਿਨਿਸ਼ਿੰਗ ਹੋਣੀ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਅੱਜ ਕੱਲ੍ਹ ਜਿਵੇਂ ਮਾਰਕੀਟ ਦੇ ਵਿੱਚ ਲੈਸਿਸ ਚੱਲੀਆਂ ਹੋਈਆਂ ਨੇ, ਤੁਸੀਂ ਉਵੇਂ ਕਰਵਾ ਸਕਦੇ ਹੋ ਜੀ। ਇਹ ਦੇਖੋ ਜੀ, ਇਹਦੇ ਨਾਲ ਇਹ ਲੈਸਿਸ ਦੀ ਫਿਨਿਸ਼ਿੰਗ ਹੋਣੀ ਹੈ ਜੀ।
ਕਰੇਪ ਦਾ ਸਟੱਫ ਹੋ ਗਿਆ, ਜਿਵੇਂ ਸ਼ਟਨ ਦਾ ਹੋ ਗਿਆ, ਅੱਜ ਕੱਲ੍ਹ ਇਹ ਬਹੁਤ ਹੀ ਜ਼ਿਆਦਾ ਹੈਗਾ ਜੀ ਹੁਣ ਗ੍ਰੇਸ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਮਾਂਡ 'ਚ ਹੈਗਾ ਸਾਰੀਆਂ ਭੈਣਾਂ ਦੇ। ਇਹ ਦੇਖੋ ਜੀ, ਅਗਲਾ ਜਿਹੜਾ ਆਪਣਾ ਪ੍ਰਿੰਟ ਬਣਿਆ ਹੋਇਆ ਜੀ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਦੇਖੋ ਤੁਸੀਂ, ਇਹਦੇ ਤੇ ਨਾ ਲਾਈਟ ਬੇਬੀ ਪਿੰਕ ਦਾ ਜਿਵੇਂ ਪ੍ਰਿੰਟ ਹੋਇਆ ਹੋਇਆ, ਸਪੈਰੋ ਵਾਲਾ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੇ ਵਿੱਚ ਇੱਕ ਯੈਲੋ ਹੈਗਾ ਜੀ, ਇੱਕ ਆਊਗਾ ਜੀ ਰੈਸਟ ਕਲਰ। ਇਹਦੇ ਨਾਲ ਵੀ ਟਾਈ ਡਾਈ ਦੁਪੱਟਾ ਰੱਖਿਆ ਗਿਆ। ਇੱਕ ਕਲਰ ਹੈਗਾ ਜੀ ਆਪਣੇ ਕੋਲ ਇਹ ਫਰੋਜੀ ਕਲਰ, ਇਹਦੇ ਵਿੱਚ ਡਾਰਕ ਤੇ ਲਾਈਟ ਪਿੰਕ ਦੀ ਪ੍ਰਿੰਟਿੰਗ ਹੋਈ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਇਹ ਸੂਟ ਨਾ ਸਟਿਚ ਕੀਤੇ ਹੋਏ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਤੇ ਬਹੁਤ ਹੀ ਇਹਨਾਂ ਦੀ ਫਿਨਿਸ਼ਿੰਗ ਤੇ ਬਹੁਤ ਹੀ ਵਧੀਆ ਇਹਨਾਂ ਦੀ ਫਿਟਿੰਗ ਆਉਂਦੀ ਹੈ ਜੀ ਸੂਟਾਂ ਦੀ। ਇਹ ਵਿਦਆਊਟ ਦੁਪੱਟਾ ਸੂਟ ਹੈਗੇ ਨੇ ਤੇ ਇੱਕ ਇਹ ਹੈ। ਇਹਨਾਂ 'ਚੋਂ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਨਾਲ ਦੀ ਨਾਲ WhatsApp ਤੇ ਭੇਜ ਦਿਓ ਜੀ, ਉੱਥੋਂ ਤੁਸੀਂ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ। ਤੇ ਅਗਲਾ ਦੇਖੋ ਜੀ ਤੁਸੀਂ, ਗਲੌਸ ਦੇ ਵਿੱਚ ਬਣਿਆ ਹੋਇਆ, ਇਹ ਵੀ ਸਟੱਫ ਬਹੁਤ ਹੀ ਜ਼ਿਆਦਾ ਹੈਗਾ, ਇਹ ਵੀ ਨਿਊ ਸਟੱਫ ਹੈਗਾ ਜੀ ਗਲੌਸ ਦੇ ਉੱਪਰ। ਦੇਖੋ ਤੁਸੀਂ ਕਿੱਡੀ ਸੋਹਣੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਅਲੱਗ ਤੇ ਸਾਰੀਆਂ ਹੀ ਪ੍ਰਿੰਟਿੰਗ ਆਪਣੇ ਕੋਲ ਅਲੱਗ ਤੇ ਯੂਨੀਕ ਜਿਹੀਆਂ ਹੁੰਦੀਆਂ ਨੇ ਜੀ। ਤੇ ਅਗਲਾ ਹੈਗਾ ਜੀ ਆਪਣੇ ਕੋਲ ਸ਼ਿਮਰ ਦਾ। ਇਹਦੇ ਤੇ ਜਿਵੇਂ ਹੁਣ ਇਹ ਦੇਖੋ ਜੀ, ਥੋੜਾ ਜਿਹਾ ਮੋਰ ਪੰਖੀ ਹੈ ਜਿਵੇਂ ਕਲਰ ਇਹਨੂੰ ਕਹਿ ਸਕਦੇ ਹਾਂ ਆਪਾਂ, ਇਹ ਹੈਗਾ ਤੇ ਇੱਕ ਇਹਦੇ 'ਚ ਲਾਈਟ ਬਰਾਊਨ ਜਿਹਾ ਕਲਰ ਹੈਗਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਹੈ। ਹਾਂਜੀ, ਅੱਜ ਦੇ ਲਈ ਆਪਾਂ ਇੰਨੇ ਹੀ ਸੂਟ ਕਰਾਂਗੇ ਜੀ। ਅਗਲੀ ਨਵੀਂ ਵੀਡੀਓਜ਼ ਨਵੇਂ ਸੂਟਾਂ ਨਾਲ ਲੈ ਕੇ ਆਪਾਂ ਜਲਦੀ ਤੁਹਾਡੇ ਕੋਲ ਆਵਾਂਗੇ ਜੀ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਹਾਂਜੀ, ਸਾਰੀਆਂ ਹੀ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Thank you.